ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਕੈਰੋ ਵਿਖੇ ਛੋਟੇ ਜਿਹੇ ਦੋਨਾ ਪੈਣ ਪ੍ਰਾਵਾ ਦੀ ਗੁਰੂ ਘਰ ਨਾਲ ਲੱਗੀ ਲਿਵਨੇ ਪਿੰਡ ਦੇ ਹਰ ਵਿਅਕਤੀ ਦਾ ਮਨ ਮੋਇਆ ਅਤੇ ਹਰ ਇੱਕ ਵਿਅਕਤੀ ਇਹਨਾਂ ਛੋਟੇ ਜਿਹੇ ਬੱਚਿਆਂ ਦੇ ਲਈ ਅਰਦਾਸ ਵੀ ਕਰਦੇ ਹਨ ਕਿ ਮਾਲਕਾ ਇਹਨਾਂ ਵਰਗੇ ਛੋਟੇ ਬੱਚੇ ਹਰ ਕਿਸੇ ਨੂੰ ਦੇਵੇ ਜੀ ਹਾਂ ਤੁਹਾਨੂੰ ਦੱਸਣ ਜਾ ਰਿਹਾ ਕਿ ਪਿੰਡ ਕੈਰੋ ਦੀ ਰਹਿਣ ਵਾਲੇ ਛੋਟੇ ਪੈਣ ਪ੍ਰਾ ਗੁਰੂ ਘਰ ਨਾਲ ਇੰਨੀ ਲਿਵ ਲਾਈ ਬੈਠੇ ਨੇ ਕਿ 10 ਸਾਲ ਦਾ ਲੜਕਾ ਸਰਬਜੀਤ ਸਿੰਘ ਜੋ ਕਿ ਸੰਤ ਬਾਬਾ ਠਾਕੁਰ ਸਿੰਘ ਜੀ ਦੇ ਗੁਰਮੁਖੀ ਵਿਦਿਆਲਾ ਕੈਰੋ ਵਿੱਚ ਪੜਾਈ ਕਰਦਾ ਹੈ ਅਤੇ ਅਕਸਰ ਹੀ ਉਹ ਜਦ ਮੇਲਿਆਂ ਵਿੱਚ ਜਾਂਦਾ ਸੀ ਤਾਂ ਉੱਥੇ ਲੱਗੇ ਕਵੀਸ਼ਰ ਜੱਥਿਆਂ ਨੂੰ ਵੇਖ ਕੇ ਉਸ ਦਾ ਵੀ ਮਨ ਕਰਦਾ ਸੀ ਕਿ ਉਹ ਵੀ ਕਵੀਸ਼ਰ ਬਣੇਗਾ ਅਤੇ ਹਰ ਰੋਜ਼ ਉੱਤਰ ਆਣ ਕੇ YouTube ਕਵੀਸ਼ਰ ਵੇਖ ਕੇ ਰਿਆਕ ਕਰਦਾ ਸੀ ਹੁਣ ਇਹੀ ਛੋਟਾ ਬੱਚਾ ਜਿੱਥੇ ਗੁਰੂ ਘਰਾਂ ਵਿੱਚ ਕਵੀਸ਼ਰੀ ਕਰਦਾ ਹੈ ਉਥੇ ਇਲਾਕੇ ਵਿੱਚ ਵੀ ਇਸ ਬੱਚੇ ਦੀ ਕਵੀਸ਼ਰੀ گاਉ ਨੂੰ ਲੈ ਕੇ ਕਾਫੀ ਚਰਚਾ ਹੈ ਕਿਉਂਕਿ ਇਸ ਦੀ ਆਵਾਜ਼ ਵਿੱਚ ਹੀ ਕਾਫੀ ਮਿਠਾਸ ਹੈ ਅਤੇ ਇਸੇ ਤਰ੍ਹਾਂ ਹੀ ਇਸ 13 ਸਾਲਾ ਦੀ ਪੈਣ ਕੋਮਲ ਪ੍ਰੀਤ ਕੌਰ ਜੋ ਉਹ ਵੀ ਇਸੇ ਸੰਤ ਬਾਬਾ ਠਾਕੁਰ ਸਿੰਘ ਜੀ ਗੁਰਮੁਖ ਵਿਦਿਆਲੇ ਵਿੱਚ ਪੜਾਈ ਕਰਦੀ ਹੈ ਉਹ ਆਪਣੇ ਪਰਾ ਦੇ ਕਰਕਮਲਾ ਤੇ ਚਲਦੇ ਹੋਏ ਗੁਰੂ ਘਰ ਨਾਲ ਲਿਵ ਲਾ ਕੇ ਕੀਰਤਨ ਸਿੱਖ ਰਹੀ ਹੈ ਜਿਸ ਦੀ ਆਵਾਜ਼ ਤੁਸੀਂ ਖੁਦ ਸੁਣ ਸਕਦੇ ਹੋ ਆਰਾ ਬਖਸ਼ੀ ਹੋਇ ਪਤਿਆ ਸਾਹ ਪਈਏ ਪਿਆ ਨਾਲ ਫਤੇ ਸਾਂਝ ਕਰ ਆਖੋ ਬਾਹੇ ਗੁਰਜੀ ਦਾ ਖਾਲਸਾ ਬਾਹੇ ਗੁਰਜੀ ਕੀ ਪਤੇ ਅਸੀਂ ਸੰਤਵਾਦ ਠਾਕੁਰ ਸਿੰਘ ਦੀ ਗੁਰਮਤੀ ਵਿਦਿਆਲਾ ਕੈਰੋ ਦੇ ਵਿਦਿਆਰਥੀ ਅਸੀਂ ਆਪ ਵੀਰਾਂ ਸਾਹਮਣੇ ਇੱਕ ਸ਼ਬਦ ਪੇਸ਼ ਕਰਨ ਜਾ ਰਹੇ ਹਾਂ ਜਿਸਦਾ ਵਿਸ਼ਾ ਹੈ ਮੇਰੇ ਰਾ ਬਣਾਏ ਤੂ ਸੰਤਾ ਦਾ ਸੰਤ ਤੇਰੇ Namaste. <laughs> ਛੋਟਿਆਂ ਦੇ ਪਿਤਾ ਨਿਰਮਲ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਆਪਣੇ ਬੱਚਿਆਂ ਵੱਲ ਵੇਖ ਕੇ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਕਿ ਇਸ ਉਮਰ ਵਿੱਚ ਉਹਨਾਂ ਦੇ ਬੱਚੇ ਗੁਰੂ ਘਰ ਦੇ ਨਾਲ ਜੁੜ ਚੁੱਕੇ ਨੇ ਕਿਉਂਕਿ ਅੱਜ ਦਾ ਜੋ ਯੁੱਗ ਚੱਲ ਰਿਹਾ ਹੈ ਉਸ ਵਿੱਚ ਬੱਚੇ ਗੁਰੂ ਘਰ ਨਾਲੋਂ ਟੁੱਟ ਰਹੇ ਨੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੀ ਆਪਣੇ ਬੱਚਿਆਂ ਨੂੰ ਗੁਰੂ ਘਰਾਂ ਨਾਲ ਜੋੜਨ ਤਾਂ ਜੋ ਉਹਨਾਂ ਦੀ ਲਿਵ ਵੀ ਗੁਰੂ ਦੇ ਨਾਲ ਲੱਗ ਸਕੇ। ਉਧਰ ਇਹਨਾਂ ਛੋਟੇ ਬੱਚਿਆਂ ਦੀ ਮਾਤਾ ਬਲਜੀਤ ਕੌਰ ਨੇ ਵੀ ਸਭ ਨੂੰ ਅਪੀਲ ਕੀਤੀ ਹੈ ਕਿ ਉਹ ਗੁਰੂ ਘਰਾਂ ਨਾਲ ਆਪਣੇ ਬੱਚਿਆਂ ਨੂੰ ਜੋੜਨ ਤਾਂ ਜੋ ਉਹਨਾਂ ਦੇ ਬੱਚਿਆਂ ਵਾਂਗ ਗੁਰੂ ਘਰ ਦੇ ਜਸ ਗਾ ਕੇ ਆਪਣਾ ਅਤੇ ਆਪਣੇ ਮਾਪਿਓ ਦੇ ਨਾਲ-ਨਾਲ ਇਲਾਕੇ ਦਾ ਵੀ ਨਾਮ ਰੌਸ਼ਨ ਕਰ ਸਕਣ। ਕੀ ਨਾਂ ਕੱਕੇ ਜਰਾ? ਸਰਬਜੀਤ ਸਿੰਘ। ਕਿਹੜਾ ਪਿੰਡ? ਕੈਰੂ। ਹੋਰ ਕਿੰਨੇ? 10 ਤੁਸੀਂ ਇੰਨੀ ਸੋਹਣੀ ਕਵਿਸ਼ਰੀ ਗਾਉਂਦੇ ਜੇ ਕਿਸ ਤਰ੍ਹਾਂ ਸ਼ੌਂਕ ਜਾਗਿਆ ਤੁਹਾਨੂੰ ਜਦੋਂ ਮੇਲੇ ਆ ਤੇ ਜਾਈਦਾ ਸੀ ਉਦੋਂ ਕਿ ਸਟੇਜ ਤੇ ਕਵਿਸ਼ਰੀ ਗਾਉਂਦੇ ਤੇ ਮੈਨੂੰ ਵੀ ਲੱਗਦਾ ਮੈਂ ਵੀ ਇਤਨਾ ਰੱਬ ਬਣਾ ਹਾਂ ਤੇ ਫਿਰ ਫਿਰ ਉਹ ਮੈਂ ਆਖਿਆ ਫਿਰ ਮੈਂ ਵੀ ਬਣੂਗਾ ਤੇ ਅੱਜ ਮੌਕਾ ਆ ਗਿਆ ਕਿਸ ਤਰ੍ਹਾਂ ਸ਼ੌਂਕ ਕਿਤਰਾ ਬਸ ਉਸਤਾਦ ਕਿੱਥੋਂ ਦਾ ਰਿਆ ਸੰਤੂਬਾਵਾ ਠਾਕੁਰ ਸਿੰਘ ਜੀ ਗੁਰਮਤੀ ਵਿਦਿਆਲਾ ਕਹਿੰਦੇ ਜੋ ਕਿ ਇਹਨਾਂ ਨੇ ਲੈਣ ਤੇ ਪਾਇਆ ਮੈਨੂੰ ਇਸ ਸਮਝ ਲਗ ਉਹਨਾਂ ਉਸ ਵਿਦਿਆਲੇ ਵੱਲੋਂ ਹੈ ਹਾਂਜੀ ਤੇ ਕਵਿਸ਼ਰੀ ਕਿਸ ਤਰ੍ਹਾਂ ਸਿੱਖੀ ਡਿਊ ਟੂ ਤੋਂ ਹਾਂ ਉੱਥੋਂ ਹੀ ਸਿੱਖ ਕੇ ਜੋ ਉਹਨੇ ਉਹ ਸਿੱਖ ਲਈਦਾ ਹੀ ਹਾਂ ਕਿ ਕਿਦਾਂ ਰੱਖੀ ਹੁੰਤੇ ਲਿਖ ਲਈਦੀ ਕਵਿਸ਼ਰੀ ਤੇ ਫਿਰ ਯਾਦ ਕਰਦੇ ਰਹੀਦਾ ਨੂੰ ਕਿੱਥੇ ਕਿੱਥੇ ਹੁਣ ਤੱਕ ਬੋਲ ਚੁੱਕੇ ਜਿ Equation ਅ ਦਦੇਸ ਸਾਹਿਬ ਅ ਕੈਰਨ ਅ ਚਾਰ ਥਾਵਾਂ ਤੇ ਬੋਲ ਗਏ ਹੈ ਜਿਹੜੇ ਮੈਡਲ ਜਿੱਤੇ ਹੋਏ ਆ ਇਹ ਸਭ ਕਵੀਸ਼ਰੀ ਤੋਂ ਹੀ ਬੋਲ ਕੇ ਕਿ ਕਿ ਹੋਰ ਵੀ ਸਕੂਲ ਦੇ ਵਿੱਚ ਮੰਨਦਾ ਹੈ। ਕਵੀਸ਼ਰੀ ਗੱਤਕਾ ਵੀ ਤੇ ਸਕੂਲ 'ਚ ਵੀ ਜਾਂਦੀ ਹੈ। ਗੱਤਕਾ ਵੀ ਤੁਸੀਂ ਹੁਣ ਖੇਡ ਕੇ ਵਿਖਾਉਂਦੇ ਆ। ਹਾਂਜੀ ਗੱਤਕਾ ਵੀ ਖੇਡਿਆ ਉਹ ਵੀ ਉਹਨਾਂ ਨੇ ਸੰਤ ਬਾਵਾਠਾਕਰ ਸਿੰਘ ਜੀ ਗੁਰਮਤੀ ਦੇ ਆਲਾ ਕੈਰੋਨਿਸ ਖਾਇਆ। ਤੇ ਮੰਮੀ ਡੈਡੀ ਦਾ ਕਿੰਨਾ ਸਹਿਯੋਗ? ਬਹੁਤ ਜ਼ਿਆਦਾ। ਕੀ ਕਹਿਣਾ ਚਾਹੁੰਦੇ ਬੱਚਿਆ ਹੋਰ ਜਿਹੜੇ ਲੋਕ ਉਹਨੇ? ਅੱਜ ਕੱਲ ਦੇ ਲੋਕ ਵਾਰ ਕਟਾਈ ਜਾਂਦੇ। ਨਾ ਜੁੜਾ ਸਾਂਬੰਧੇ। ਕੀ ਕਹਿਣਾ ਚਾਹੁੰਦੇ ਹੋ ਨਾ ਕਿ ਅੱਜ ਕੱਲ ਦਾ ਜਮਾਨਾ ਨਹੀਂ ਹੈਗਾ ਜੁੜੇ ਸਾਰੇ ਜੁੜਾਈ ਕਟਾਈ ਜਾਂਦੇ ਕੈਂਕੀ ਲਾਈ ਜਾਂਦੇ ਜੀ ਗੁਰੂ ਸਿੱਖ ਵਾਲੇ ਬੰਦ ਹਾਂਜੀ ਕੀ ਨਾਂ ਕੱਕ ਇਹਦਾ ਕਮਲਪ੍ਰੀਤ ਕੌਰ ਕਿਹੜਾ ਪਿੰਡ ਹੈ ਕਰੋ ਉਮਰ ਕਿੰਨੀ ਬੱਤ ਪੰਜਾਹ ਸਾਲ ਤੁਸੀਂ ਐਡਾ ਸੋਹਣਾ ਕੀਰਤਨ ਕਰਦੇ ਜੇ ਕਿੱਥੇ ਪੜ੍ਹਦੇ ਜੇ ਤੇ ਕਿਸ ਤਰ੍ਹਾਂ ਸ਼ੌਂਕ ਦਾ ਨਭਿਆ। ਇਹ ਅਸੀਂ ਸੰਤ ਬਾਬਾ ਠਾਕੁਰ ਸਿੰਘ ਗੁਰਮਤਤ ਦੇ ਅਲਾਕਾਰ ਦੇ ਵਿੱਚ ਜਾਂਦੇ ਸੀ ਹਨਾ। ਸਾਡੇ ਮਮਾ ਪਾਪਾ ਨੇ ਕਿਹਾ ਸੀ ਕਿ ਤੁਸੀਂ ਉੱਥੇ ਜਾਇ ਕਰੋ ਤੇ ਫਿਰ ਉੱਥੋਂ ਦੇ ਵੀਰ ਜੀ ਸਾਨੂੰ ਭਾਈ ਸੁਖਚਾਨ ਸਿੰਘ ਜੀ ਕੋ ਪਾਲਾ ਅਤੇ ਕੀਰਤਨ ਵਾਲੇ ਵੀਰ ਜੀ ਭਾਈ ਬਹਾਲ ਸਿੰਘ ਉਹਨਾਂ ਤੋਂ ਅਸੀਂ ਕੀਰਤਨ ਦੀ ਸਿੱਖਿਆ ਲਈ ਤੇ ਫਿਰ ਹੌਲੀ-ਹੌਲੀ ਅੱਪੀ ਇਹ ਦੁਜਣ ਕਹਿੰਦੇ ਆ ਅਸੀਂ ਕੀਰਤਨ ਕਰ ਲਾਪੇ। ਤੇ ਸੰਤਿਆ ਵੀ ਕੀਤੀ ਐ ਤੇ ਗਤਕਾ ਵੀ ਸਿੱਖਦੇ ਆ ਤੇ ਹੋਰ ਵੀ ਤਾਂ ਮੈਂ ਦੇਹੀ ਕੀਰਤਨ ਵੀ ਕੀਤਾ ਹੈ ਤੇ ਸਕੂਲ ਦੇ ਵਿੱਚ ਵੀ ਅਸੀਂ ਰੋਜ਼ ਪ੍ਰੇਰ ਕਰਾਉਂਦੇ ਆ ਉਤੋਂ ਦੇ ਵੀ ਟੀਚਰਸ ਕਹਿੰਦੇ ਤੁਸੀਂ ਕਿਤੋਂ ਐਡਾ ਵਧੀਆ ਕੀਰਤਨ ਸਿੱਖਿਆ ਵਾ ਹੋਰ ਵੀ ਬੱਚਿਆਂ ਨੂੰ ਉੱਥੇ ਲੈ ਕੇ ਜਾਇਆ ਕਰੋ ਤੇ ਫਿਰ ਇਹਨਾਂ ਬੱਚਿਆਂ ਨੂੰ ਵੀ ਕਹਿੰਦੇ ਆ ਕਿ ਜਾਇਆ ਕਰੋ ਪਰ ਕਈ ਆ ਜਿਹੜੇ ਜਾਂਦੇ ਆ ਤੇ ਇਸ ਕਰਕੇ ਤੁਸੀਂ ਦੋਸੀਂ ਦੋਵੇਂ ਭੈਣ ਭਰਾ ਹੀ ਮਿਲ ਕੇ ਕੀਰਤਨ ਅਤੇ ਕਵਿਸ਼ਰੀ ਕਰਦੇ ਆ ਹਾਂਜੀ ਤੇ ਇਹਦੇ ਮੈਡਲ ਆ ਗੱਲ ਚ ਵੀ ਤੁਹਾਡੇ ਨੇ ਇੱਧਰ ਵੀ ਜਿੱਤੇ ਹੋਏ ਨੇ ਇਹ ਸਭ ਮੈਂ ਇਸ ਤਰ੍ਹਾਂ ਹੀ ਕੁਇਸ਼ਰੀ ਤੋਂ ਤੇ ਹਾਂਜੀ ਅੱਜ ਸਕੂਲ ਦੇ ਵਿੱਚੋਂ ਫਰਸਟ ਪੋਜੀਸ਼ਨ ਆ ਅਸੀਂ ਕਰਕੇ ਵੀ ਮਿਲੇ ਆ ਤੇ ਗੱਤਕਾ ਖੇਡ ਕੇ ਵੀ ਹੁਸ਼ਿਆਰਪੁਰ ਵੀ ਹੀ ਖੇਡ ਕੇ ਆਇਆ ਜ਼ਿਲ੍ਹੇ ਲੈਵਲ ਤੇ ਉੱਥੋਂ ਵੀ 3rd ਪੋਜੀਸ਼ਨ ਆਈ ਹੈ ਏਡੀ ਹਾਂਜੀ ਏਡੀ ਛੋਟੀ ਉਮਰ ਦੇ ਵਿੱਚ ਐਡੀ ਸੁਰੇਲੀ ਆਵਾਜ਼ ਅੱਗੇ ਕੀ ਅਪੀਲ ਜਿਹੜੀ ਤਾਂ ਲੋਕਾਂ ਨੂੰ ਤੁਸੀਂ ਕਰਨਾ ਚਾਹੁੰਦੇ ਜੀ ਹਾਂਜੀ ਮੰਨਣਾ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਵੀ ਵਰ ਸਿੱਖ ਬਣੋ ਸਿੱਖ ਬਣ ਸਿੱਖੀ ਤਾਂ ਨ ਕਰੋ ਤੇ ਫਿਰ ਇਸ ਕਰਕੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਜਿਹੜੀ ਆ ਵਧੀਆ ਸਿੱਖਿਆ ਮਿਲੇ ਤੇ ਵਲ ਨਾ ਘਟਾਇਆ ਜਾਵੇ ਤੇ ਹੋਰ ਵੀ ਵਧੀਆ ਹੋਰ ਸਿੱਖ ਸੰਸਥਾਵਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਸਿੱਖ ਸੰਸਥਾਵਾਂ ਨੂੰ ਇਹ ਕਹਿੰਦੇ ਆ ਕਿ ਸਾਡਾ ਸਹਿਯੋਗ ਕੀਤਾ ਜਾਵੇ ਅਦੇ ਮਾਤਾ ਪਿਤਾ ਦਾ ਵੀ ਨਾ ਜਿਹੜਾ ਇਹ ਰੋਸ਼ਨ ਕਰ ਸਕੀਏ ਕੀ ਨਾਂ ਬਈ ਤੁਹਾਡਾ ਨਿਰਮਲ ਸਿੰਘ ਪਾ ਜਿਹੜਾ ਮੈਂ ਕਿਰਨ ਜੀ ਇਹਦੇ ਛੋਟੇ ਛੋਟੇ ਬੱਚੇ ਨੇ ਕੀ ਨਾਮ ਇਹਨਾਂ ਦੋਨਾਂ ਬੇਟਾ ਦਾ ਇੱਕ ਦਾ ਸਰ ਕਾਕੇ ਦਾ ਨਾਮ ਸਰਬਜੋਤ ਸਿੰਘ ਤੇ ਕੁੜੀ ਦਾ ਨਾਮ ਕੌਮਲ ਪ੍ਰੀਤ ਕੌਰ ਇਹਨਾਂ ਨੂੰ ਕਦੋਂ ਤੋਂ ਸ਼ੌਂਕ ਜਿਹੜਾ ਹੈ ਪਿਆ ਗਤਕੇ ਦਾ ਵੀ ਤੇ ਕਵੀਸ਼ਰੀ ਦਾ ਤੇ ਅਥੇ ਕੀਰਤਨ ਦਾ ਜੇ ਪੜ੍ਹੇ ਆਪਣੇ ਨਾ ਕੈਰੋਂ ਦੇ ਵਿੱਚ ਗੁਰਮਤਿ ਵਿਦਿਆਲਾ ਖੁੱਲਾਈ ਉੱਥੇ ਪੜ੍ਹਨ ਜਾਂਦੇ ਕਵੀਸ਼ਰੀ ਦੀ ਕਲਾਸਾਂ ਲਾਉਂਦੇ ਗਤਕੇ ਦੀ ਕਲਾਸ ਵੀ ਲਾਉਂਦੇ ਆ ਤੇ ਇਨਾਂ ਨੂੰ ਸ਼ੁਰੂ ਤੋਂ ਹੋ ਗਈ ਤੇ ਅਸੀਂ ਗੁਰੂ ਵਾਲੇ ਬਣਨਾ ਹੈ ਹਰਜੀ ਇਹ ਤੜਕੇ ਉੱਠ ਕੇ ਐਦਵਾਰ ਸੋਨੀ ਸਾਹਿਬ ਵੀ ਕਰਨ ਜਾਂਦੇ ਆ 3 ਵਜੇ ਤਿੰਨ ਨੂੰ ਸ਼ੌਂਗ ਹੈ ਹੋਈ ਕਿ ਕੁੜੀਆਂ ਨੂੰ ਵੀ ਹਰਮੋਨੀਅਮ ਮਿਲਿਆ ਹੈ ਹਰਜੀ ਗਿਫਟ ਮਿਲਿਆ ਕਿ ਕਿੰਨਾ ਬਹੁਤ ਸੋਹਣਾ ਕਰਦੀ ਆ ਤੇ ਕਾਕੀ ਨੂੰ ਵੀ ਹਰਜੀ ਬਹੁਤ ਸ਼ੌਂਗ ਹੈ ਕਿ ਮੈਂ ਕਵੀਸ਼ਰੀ ਜਿਹਾ ਬਣਨਾ ਹੈ ਜੀ ਇੰਨਾ ਜਿਆਦਾ ਇਹਨੂੰ ਲੇਗਿਆ ਗੁਰੂ ਦੇ ਨਾਲ ਲੱਗੀ ਕਿ ਇਹ ਵੀ ਤਰ੍ਹਾਂ ਕਿ 3 ਵਜੇ ਉੱਠ ਕੇ ਗੁਰਦਾਰੇ ਸੋਨੀ ਸਾਹਿਬ ਕਰਨ ਜਾਂਦੇ ਸਾਲੇ ਤੇ ਵਿਦਿਆਲੇ ਕਲਾਸ ਨਹੀਂ ਸਰਦੇ ਰੋਜ਼ ਕਲਾਸ ਖੜਾਉਂ ਜਾਂਦੇ ਸਾਲੇ ਇਹਨਾਂ ਨੂੰ ਸ਼ੌਂਕ ਕਿਸ ਤਰ੍ਹਾਂ ਤੇ ਇਹ ਕੀ ਦੇ ਤੋ ਰਿਆਜ ਜਿਹੜਾ ਕੀ ਤੋਂ ਸਿੱਖਿਆ ਨਾ ਰਿਆਜ ਸਾਹਿਬ ਜਿਹੜਾ ਗੁੜੀਆਂ ਨੇ ਤੇ ਵਿਦਿਆਲੇ ਸਿੱਖਿਆ ਤੇ ਕਾਕੇ ਨੂੰ ਵੀ ਸ਼ੌਂਕ ਹੀ ਸੀ ਕਿ ਮੋਬਾਈਲ ਆ ਲੈ ਵੇਖ ਕੇ ਹੀ ਕਵਿਸ਼ਰੀ ਬੋਲਦਾ ਰਹਿੰਦਾ ਹੀ ਲਿਖ ਕੇ ਤੇ ਯਾਦ ਕਰਕੇ ਜਿਵੇਂ ਰਾਤ ਨੂੰ ਕੀ ਨਾਲਿੰਦੇ ਲਿਖੀ ਆ ਤੇ ਸਵੇਰੇ ਜਾ ਕੇ ਸਟੇਜ ਤੇ ਬੋਲ ਦਿੰਦਾ ਬਹੁਤ ਥਾਵਾਂ ਤੇ ਨੇ ਜਾ ਕੇ ਕਵਿਸ਼ਰੀ ਬੋਲਣੀ ਹੈ ਕਿ ਕਿੱਥੇ ਕਿੱਥੇ ਇਸ ਤੋਂ ਇਲਾਵਾ ਘਰੇ ਵੀ ਹੈ ਕਿ ਹੋਰ ਵੀ ਬਾ ਸਟੇਜਾਂ ਤੇ ਵੀ ਬੋਲਦਾ ਹੈ ਸਟੇਜਾਂ ਦੇ ਉੱਤੇ ਵੀ ਬੋਲਦਾ ਕਿਤੇ ਵੀ ਪ੍ਰੋਗਰਾਮ ਕੋਈ ਹੋਵੇ ਤੇ ਉੱਥੇ ਨੇ ਜਾਣਾ ਜਾਣਾ ਕਹਿੰਦਾ papa ji mainu naal leke jao main kavishri bolni hai ਅ ਮੈਡਲ ਸਭ ਉੱਥੇ ਹੀ ਜਿੱਤੇ ਨੇ ਹਾਂਜੀ ਸਰ ਉਹਨਾਂ ਕੀ ਅਪੀਲ ਹੋਰ ਵੀ ਨੌਜਵਾਨ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਕੀ ਅਪੀਲ ਕਰਨਾ ਚਾਹੀਦਾ ਹੈ ਕਿੰਨੇ ਕਿ ਇਹਨਾਂ ਬੱਚਿਆਂ ਵਾਂਗੂ ਤੁਸੀਂ ਵੀ ਗੁਰੂ ਵਾਲੇ ਬਣੋ ਤੇ ਕੀਰਤਨ ਸਿੱਖੋ ਗੁਰਬਾਣੀ ਦੇ ਨਾਲ ਲੱਗੋ ਤੇ ਅੱਗੇ ਤੋਂ ਵੀ ਕੋਈ ਛੋਟੇ ਬੱਚੇ ਤੁਹਾਡੇ ਹੱਲ ਵੇਖ ਕੇ ਵੀ ਸਾਰੇ ਕੀਰਤਨ ਦੇ ਸੇਵਾ ਕਰਨ ਕੀਰਤਨ ਸਿੱਖਣਾ ਜਿਹੜੀ ਸਿੱਖ ਸੰਸਥਾ ਉਹਨਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਬੱਚਿਆਂ ਬਾਰੇ ਉਹਨਾਂ ਨੂੰ ਅਪੀਲ ਬੱਚਿਆਂ ਵਾਲੇ ਕਰਨਾ ਚਾਹੁੰਦੇ ਆ ਕਿ ਸਰਦ ਜੀ ਸਾਡਾ ਜਿੰਨਾ ਵੀ ਹੋ ਸਕਦਾ ਸਾਥ ਦਿਓ ਕਿ ਬੱਚੇ ਅੱਗੇ ਵੱਧ ਕੇ ਇਹ ਇਹ ਪ੍ਰੋਗਰਾਮ ਕਰ ਸਕਣ। ਜਨਪਨ ਜੀਤ ਕੌਰ ਜਿਹੜੇ ਬੱਚੇ ਨੇ ਇਹਨਾਂ ਦੀ ਕਿੰਨੀ ਉਮਰ ਕਿੰਨੀਆਂ ਤੇ ਕਾਕੇ ਦੀ 10 ਸਾਲ ਤੇ ਗੁੜੀਆ ਦੀ 15 ਸਾਲ। ਜਿਸ ਤਰੀਕੇ ਨਾਲ ਬੱਚੇ ਤੁਹਾਡਾ ਇਕਿਸ਼ਣ ਕਰਦਾ ਤੇ ਗੁੜੀਆ ਜਿਹੜੀ ਆ ਕੀਰਤਨ ਕਰਦੀ ਆ। ਬਾਹ ਤੇ ਕਿਸ ਤਰ੍ਹਾਂ ਮਾਨਤਾ ਨੂੰ ਮਹਿਸੂਸ ਹੁੰਦਾ ਹੈ ਕਿਉਂਕਿ ਅੱਜ ਦੇaldi ਜਿਸ ਤਰੀਕੇ ਦੀ ਪੀੜ੍ਹੀ ਆ ਕੋਈ ਨਸ਼ਿਆਂ ਚ ਆ ਕੋਈ ਗਲਤ ਰਾਹ ਤੋਰ ਹੀ ਫਿਰਦੀ ਹਨ ਬਹੁਤ ਖੁਸ਼ੀ ਹੁੰਦੀ ਕਿ ਸਾਡੇ ਬੱਚੇ ਗੁਰਬਾਣੀ ਨਾਲ ਜੁੜੇ ਆ ਕਿ ਬਾਕੀ ਅਸੀਂ ਹੋਰ ਵੀ ਦੂਸਰੇ ਜਣਿਆਂ ਨੂੰ ਵੀ ਇਹ ਕਿ ਬੇਅੰਤੀ ਕਰਦੇ ਆ ਕਿ ਗੁਰਬਾਣੀ ਨਾਲ ਜੁੜੋ ਵਿਦਿਆਲਾ ਸਾਡੇ ਪਿੰਡ ਕੈਰੋ ਵਿਦਿਆਲਾ ਵਾ ਕਿ ਸਾਡੇ ਬੱਚੇ ਤਿੰਨੇ ਹੀ ਉੱਥੇ ਕੀਰਤਨ ਕਰਨ ਜਾਂਦੇ ਆ ਡੇਲੀ ਕਲਾਸ ਲੱਗਦੀ ਆ ਤੇ ਐਤਵਾਰ ਜਿਹੜਾ ਉਹ ਸੁਖਨੀ ਸਾਹਿਬ ਵੀ ਕਰਨ ਜਾਂਦੇ ਆ ਪਾਠ ਵੀ ਕਰਦੇ ਆ ਇਹੋ ਅਪੀਲ ਕਰਦੇ ਆ ਕਿ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰੋ ਤੇ ਸਾਡੇ ਬੱਚਿਆਂ ਵਾਂਗੂ ਇਹਨਾਂ ਨੂੰ ਗੁਰਬਾਣੀ ਨਾਲ ਜੋੜੋ ਬਾ ਲੜਕਾ ਤੁਹਾਡਾ ਇਹ ਇਸ ਤੋਂ ਇਲਾਵਾ ਘਰੇ ਵੀ ਕੁਛ ਨਹੀਂ ਕਿ ਬਾਹਰ ਸਟੇਜਾਂ ਤੇ ਵੀ ਜਾਂਦੇ ਨੇ ਨਹੀਂ ਨਹੀਂ ਬਾਹਰ ਸਟੇਜਾਂ ਤੇ ਵੀ ਤੇ ਘਰੇ ਵੀ ਬੋਲਦਾ ਵਾ ਫੋਨ ਤੇ ਵੀ ਲੈ ਲੈਂਦਾ YouTube ਤੋਂ ਵੇਖ ਕੇ ਨਾ ਤੇ ਬਾਅਦ ਚ ਇਹਨੇ ਯਾਦ ਕਰਕੇ ਤੇ ਸਵੇਰੇ ਇਹਨੇ ਸਟੇਜ ਤੇ ਬੋਲ ਆਉਣੀ ਆ ਇਹਨੇ ਜ਼ੁਬਾਨੀ ਯਾਦ ਕਰਕੇ ਫਿਰ ਬੋਲਣੀ ਉੱਥੇ ਵੀ ਐਨਾ ਇਹਦੇ ਮਹਾਰਾਜ ਨਾਲ ਨੀਵੀ ਲੱਗੀ ਆ ਨਾ ਕਿ ਕਿ ਗੁਰਬਾਣੀ ਨਾਲ ਬਹੁਤ ਇਹਦਾ ਪਿਆਰ ਆ ਤੇ ਜਿਹੜੀ ਲੜਕੀ ਹੈ ਜਿਹੜੀ ਇਹ ਇਹ ਜਿਹੜੀ ਕਿਵੇਂ ਜਿਸ ਤਰੀਕੇ ਨਾਲ ਕੀਰਤਨ ਕਰਦੀ ਹੈ ਇਹ ਇਹਨੇ ਵੀ ਸਿੱਖਿਆ ਕਿਸੋ ਨੇ ਇਹਨੇ ਵੀ ਇਸ ਤਰ੍ਹਾਂ ਹੀ ਇਹਨੇ ਵੀ ਇਤਰਾ ਹੀ ਫੂਨ ਤੋਂ ਸਿੱਖਿਆ ਸੀ ਮੁੜ ਕੇ ਵਿਦਿਆਲੇ ਵਿਦਿਆਲਾ ਜਾਂਦੀ ਹੀ ਵਿਦਿਆਲੇ ਹੀ ਬਾਅਦ ਚ ਕਿ ਜਿਹੜਾ ਕੀਰਤਨ ਵਗੈਰਾ ਵਾ ਸਭ ਕੁਝ ਉਥੋਂ ਹੀ ਇਹਨੂੰ ਕਿ ਕਿ ਗੁਰਬਾਣੀ ਨਾਲ ਜੁੜੀ ਹੋਈ ਆ ਹੁਣ ਕੀ ਅਪੀਲ ਜਿਹੜੀ ਸਿੱਖ ਸੰਸਥਾਨੋਂ ਵੀ ਤੋਂ ਇਹ ਕਰਨਾ ਚਾਹੁੰਦੇ ਅਸੀਂ ਆਨੇ ਆ ਕਿ ਸਾਡੇ ਬੱਚਿਆਂ ਵੱਲੇ ਵੱਧ ਤੋਂ ਵੱਧ ਕਿ ਧਿਆਨ ਦਿੱਤਾ ਜਾਵੇ ਕਿ ਮਹਾਰਾਜ ਦੇ ਹੋ ਰਹੇ ਲੜ ਲੱਗਣ ਕਿ ਸਰਕਾਰ ਨੂੰ ਇਹੋ ਅਪੀਲ ਆ ਕਿ ਸਾਡੇ ਬੱਚਿਆਂ ਦੇ ਨਾਲ ਸੰਯੋਗ ਦੇ ਵਾਹਿ ਗੁਰਗੀ ਦਾ ਖਾਲਸਾ ਵਾਹਿ ਗੁਰਗੀ ਕੀ ਫਤਿਹ ਨੀਲੇ ਦੇ ਆਸ਼ਾ ਇਸ ਵਾਰਾ ਨੀਲੇ ਦੇ ਆਸ਼ਾ ਇਸ